ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਸਾਰੇ ਭਰਾ ਆਪਾਂ ਤੋਂ ਨਾ ਵੀ ਭਿੰਡੀ ਦੀ ਗਰੋਥ ਵਾਸਤੇ ਮੰਗ ਰਹੇ ਸੀ ਵੀਡੀਓ, ਵੀ ਕੀ ਤੁਸੀਂ ਕੀ ਕੀ ਕਰਦੇ ਹੋ ਵੀ ਜਿਹੜਾ ਭਿੰਡੀ ਦੀ ਗਰੋਥ ਵੀ ਵਧੀਆ ਹੋ ਸਕੇ ਸਾਡੀ। ਤੇ ਆਹ ਬਈ ਆਪਾਂ ਜਿਹੜੀ ਭਿੰਡੀ ਆਪਣੇ ਖੜੀ ਹੈਗੀ, ਤੁਸੀਂ ਚੈੱਕ ਕਰ ਲਓ, ਤੇ ਇਹ ਫਲ ਦੇ ਉੱਤੇ ਬਸ ਚੱਕਣ ਨੂੰ ਤਿਆਰ ਆ। ਤੇ ਅੱਜ ਬਈ ਬਾਈ ਦਿਨ ਹੋ ਗਏ ਭਿੰਡੀ ਬੀਜੀ ਨੂੰ, ਤੇ ਭਿੰਡੀ ਦੀ ਗਰੋਥ ਬਹੁਤ ਜ਼ਿਆਦਾ, ਜਿੰਨੀ ਆਪਾਂ ਕਹਿ ਸਕਦੇ ਉਨੀ ਜ਼ਿਆਦਾ ਗਰੋਥ, ਫੁੱਲ ਗਰੋਥ ਹੈ, ਸੋਹਣੀ ਭਿੰਡੀ ਆ। ਤੇ ਦੇਖ ਵਿੱਚ ਜੀ ਵੀ ਲੱਗਦਾ ਬੈਠੇ ਬੰਦੇ ਦਾ ਵੀ ਹਾਂ ਵੀ ਗਰੋਥ ਜਿੰਨੀ ਆਪਾਂ ਕਹਿੰਦੇ ਬਹੁਤ ਜ਼ਿਆਦਾ ਚੰਗੀ ਗਰੋਥ ਹੈ। ਆਪਾਂ ਇਹਦੇ ਲਈ ਕੀ ਕੀ ਕਰ ਸਕਦੇ ਹਾਂ ਗਰੋਥ ਕਰਾਉਣ ਵਾਸਤੇ ਭਿੰਡੀ ਦੀ, ਤੇ ਵੀ ਭਿੰਡੀ ਦੇ ਸੋਹਣੀ ਹੋ ਜੇ, ਵਧੀਆ ਹੋ ਜੇ, ਤੇ ਨਾਲ ਨਾਲ ਇਨਸੈਕਟ ਤੋਂ ਕਿਵੇਂ ਆਪਾਂ ਬਚਾ ਸਕਦੇ ਹਾਂ। ਅੱਜ ਆਪਾਂ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਬੈਸਟ ਪਹਿਲਾਂ ਤਾਂ ਬਈ ਆਪਾਂ ਗਰੋਥ ਦੀ ਗੱਲ ਕਰਦੇ ਹਾਂ ਵੀ ਗਰੋਥ ਦੇ ਵਾਸਤੇ ਆਪਾਂ ਕੀ ਕੀ ਕਰਨਾ। ਗਰੋਥ ਦੇ ਵਾਸਤੇ ਸਭ ਤੋਂ ਬੈਸਟ ਇਹਦੇ ਲਈ ਦੋ ਤਿੰਨ ਚੀਜ਼ਾਂ ਸਭ ਤੋਂ ਬੈਸਟ ਨੇ। ਪਹਿਲੀ ਚੀਜ਼ ਤਾਂ ਜਿਹੜੀ ਸਭ ਤੋਂ ਬੈਸਟ ਹੈ ਜਿਹੜਾ ਤੁਸੀਂ ਕਰਨਾ, ਤੇ ਆਹ ਲੈਣਾ ਬਈ ਬਾਇਓਵੀਟਾ ਸੀਵੀਡ, ਠੀਕ ਹੈ। ਇੱਕ ਤਾਂ ਇਹ ਲੈਣਾ ਤੇ ਦੂਸਰਾ ਨੰਬਰ ਲੈਣਾ ਆਪਾਂ ਐਂਟਰਾਕੋਲ। ਐਂਟਰਾਕੋਲ ਮੈਂ ਉਧਰ ਕਾਲੀ ਦੇ ਵਿੱਚ ਥੋੜ੍ਹਾ ਭੁੱਲਿਆ, ਕੋਠੇ ਦੇ ਵਿੱਚ ਪਿਆ ਆਪਣੇ ਐਂਟਰਾਕੋਲ, ਸਾਰਿਆਂ ਨੂੰ ਪਤਾ ਪ੍ਰੋਪੀਨੇਬ, ਤੁਸੀਂ ਉਹ ਇਹ ਲੈਣਾ। ਇਹ ਦੋਵਾਂ ਚੀਜ਼ਾਂ ਨੂੰ ਇਹਦੀ ਡੋਜ਼ ਦੇ ਲੈਣੀ ਆ ਬਈ ਆਪਾਂ ਸੱਠ ਸੱਤਰ ਐਮ ਐਲ, ਸੱਤਰ ਐਮ ਐਲ ਲੈਣੀ ਆ, ਤੇ ਉਹਦੀ ਆਪਾਂ ਡੋਜ਼ ਇੱਕ ਕਿੱਲੇ ਦੇ ਹਿਸਾਬ ਨਾਲ ਦੱਸ ਦਿੰਦਾ। ਇਹਦੀ ਆਪਾਂ ਇੱਕ ਕਿੱਲੇ ਦੀ ਦੇਣੀ ਸਾਢੇ ਤਿੰਨ ਸੌ ਐਮ ਐਲ ਡੋਜ਼, ਤੇ ਉਹਦੀ ਆਪਾਂ ਦੇਣੀ ਆ ਬਈ ਆਪਾਂ ਉਹਦੀ ਵੀ ਲਗਭਗ ਤਿੰਨ ਸਾਢੇ ਕੁ ਤਿੰਨ ਸੌ ਗ੍ਰਾਮ ਤੁਸੀਂ ਡੋਜ਼ ਦੇ ਦਿਓ ਉਹਦੀ ਵੀ ਇੱਕ ਕਿੱਲੇ ਦੀ, ਠੀਕ ਆ। ਤੇ ਤੁਹਾਨੂੰ ਬਹੁਤ ਬੈਸਟ ਰਿਜ਼ਲਟ ਮਿਲਣਗੇ। ਗਰੋਥ ਪ੍ਰਮੋਟਰ ਆ ਇਹ ਬਾਇਓਵੀਟਾ, ਤੇ ਗਰੋਥ ਦਾ ਇਹ ਗਰੋਥ ਨੂੰ ਅਪ ਕਰਦਾ, ਜਿੰਨਾ ਆਪਾਂ ਕਹਿ ਸਕਦੇ ਹਾਂ ਉਨਾ ਅਪ ਕਰਦਾ। ਤੇ ਦੂਸਰੀ ਚੀਜ਼ ਦੀ ਹੁਣ ਆਪਾਂ ਦੂਸਰੀ ਜੇ ਆਪਾਂ ਗੱਲ ਕਰੀਏ ਵੀ ਆਪਾਂ ਹੋਰ ਕੀ ਕਰ ਸਕਦੇ ਹਾਂ, ਤੇ ਆਪਾਂ ਬਈ ਆਹ ਚਿਲੇਟਡ ਜ਼ਿੰਕ ਹੈ, ਠੀਕ ਹੈ, ਬਾਰਾਂ ਪਰਸੈਂਟ ਜਿਹੜੀ ਆਉਂਦੀ ਆ ਆਪਣੀ ਚਿਲੇਟਡ ਫਾਰਮ ਦੇ ਵਿੱਚ ਆਉਂਦੀ, ਆਪਾਂ ਉੱਤੇ ਕਰਤੀਆਂ, ਸਾਰਿਆਂ ਨੂੰ ਪਤਾ ਹੀ ਹੈ, ਜਾਣਦੀ ਹੈ ਜਿਹੜੇ ਬੰਦੇ ਸਾਰੇ ਖੇਤੀ ਕਰਦੇ ਆ। ਉੱਨੀ ਉੱਨੀ ਤੇ ਚਿਲੇਟਡ ਜ਼ਿੰਕ ਇੱਕ ਕਿਲੋ ਉੱਨੀ ਉੱਨੀ ਲੈਣੀ ਆ, ਤੇ ਲਗਭਗ ਅੱਸੀ ਗ੍ਰਾਮ, ਅੱਸੀ ਤੋਂ ਲੈ ਕੇ ਸੌ ਗ੍ਰਾਮ ਤੱਕ ਆਪਾਂ ਚਿਲੇਟਡ ਜ਼ਿੰਕ ਪਾਉਣੀ, ਠੀਕ ਹੈ। ਪਾਓ ਤਾਂ ਬਈ ਅੱਸੀ ਗ੍ਰਾਮ ਡੋਜ਼ ਇਹਦੀ, ਅੱਸੀ ਤੋਂ ਸੌ ਗ੍ਰਾਮ ਤੁਸੀਂ ਪਾ ਸਕਦੇ ਹੋ, ਬਹੁਤ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ ਇਹਦੇ। ਤੇ ਆਪਾਂ ਹੋਰ ਕੀ ਕਰ ਸਕਦੇ ਆ ਬਈ? ਹੋਰ ਆਪਾਂ ਇਹਦੇ ਵਾਸਤੇ ਬਈ ਜਬਰੋਲਿਕ ਐਸਿਡ, ਠੀਕ ਹੈ, ਜਬਰੋਲਿਕ ਐਸਿਡ ਕਰ ਸਕਦੇ ਹਾਂ, ਜਿਵੇਂ ਜ਼ੀਰੋ ਜ਼ੀਰੋ ਪੁਆਇੰਟ ਇੱਕ ਪਰਸੈਂਟ ਵਾਲਾ ਆਉਂਦਾ, ਜਿਵੇਂ ਹੋਰ ਸੀ ਨਾਂ 'ਤੇ ਆਉਂਦਾ, ਠੀਕ ਹੈ, ਹੋਰ ਕਈ ਨਾਵਾਂ 'ਤੇ ਆਉਂਦਾ ਜਬਰੋਲਿਕ, ਤੁਸੀਂ ਜਬਰੋਲਿਕ ਐਸਿਡ ਕਰ ਸਕਦੇ ਹੋ। ਜੇ ਜਬਰੋਲਿਕ ਐਸਿਡ ਤੁਸੀਂ ਬਾਜ਼ਾਰ ਤੋਂ ਨਹੀਂ ਵੀ ਲੈਣਾ ਤਾਂ ਜਬਰੋਲਿਕ ਐਸਿਡ ਤਿਆਰ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੇ ਬਾਇਓਵੀਟਾ ਦੇ ਵਿੱਚ ਵੀ ਜਿਵੇਂ ਸੇਮ ਚੀਜ਼ ਹੈ ਜਿਹੜੇ ਆਪਾਂ ਤਿਆਰ ਕਰਦੇ ਹਾਂ ਘਰੇ। ਤਾਂ ਤੁਸੀਂ ਕੀ ਕਰਨਾ ਬਾਈ, ਆਪਣੇ ਘਰੇ ਵੀਹ ਕੁ ਲੀਟਰ ਪਾਣੀ ਲੈ ਲੈਣਾ ਟੂਟੀ ਦਾ। ਵੀਹ ਕੁ ਲੀਟਰ ਪਾਣੀ ਲੈ ਕੇ ਬਾਈ, ਮੇਰੇ ਕੋਲ ਆਪਣੇ ਕੋਲ ਆਪਦੇ ਕੋਲ ਵੀ ਘਰੇ ਇਹ ਚੀਜ਼ ਤਿਆਰ ਕਰੀ ਪਈ ਹੈ। ਆਪਾਂ ਬਾਜ਼ਾਰੋਂ ਜਬਰੋਲਕ ਲੈਣੋਂ ਹਟ ਗਏ ਅਤੇ ਆਪਣੇ ਆਪਦੇ ਘਰ ਦਾ ਜਬਰੋਲਕ ਹੀ ਵਰਤਦੇ ਹਾਂ। ਆ ਤੁਸੀਂ ਵੀਹ ਕੁ ਲੀਟਰ ਪਾਣੀ ਲੈਣਾ ਅਤੇ ਉਹਦੇ 'ਚ ਬਾਈ ਵੀਹ ਕੁ ਲੀਟਰ ਪਾਣੀ ਦੇ ਵਿੱਚ ਅੱਠ ਕੁ ਸੱਤ ਅੱਠ ਪਾਥੀਆਂ ਪਾ ਲਿਓ, ਬਟ ਸਿੱਧੇ ਵਾਲਾ ਡਰੰਮ ਲੈ ਲਿਓ, ਜਿਹੜਾ ਆਪਣਾ ਲੰਮਾ ਡਰੰਮ ਹੁੰਦਾ ਉਹ ਜਿਹਾ ਲੈ ਲਿਓ। ਛੇ ਸੱਤ ਪਾਥੀਆਂ ਪਾ ਲਿਓ ਬਾਈ, ਛੇ ਪਾਥੀਆਂ ਪਾ ਲਿਓ, ਬਹੁਤ ਨੇ। ਪੁਰਾਣੀਆਂ ਪਾਥੀਆਂ ਹੋਣ, ਛੇ ਸੱਤ ਮਹੀਨੇ ਪੁਰਾਣੀਆਂ ਆਪਣੀਆਂ। ਅਤੇ ਉਹਦੇ 'ਚ ਤੁਸੀਂ ਅੱਧਾ ਕਿੱਲੋ ਗੁੜ ਪਾਉਣਾ ਬਾਈ, ਜਿਹੜਾ ਆਪਣਾ ਗੁੜ ਹੁੰਦਾ, ਗੁੜ ਲੈ ਲਓ, ਦੇਸੀ ਗੁੜ ਆਪਣੇ ਮਿਲ ਜੂ, ਵਧੀਆ ਗੁੜ ਲੈ ਲਓ ਕੋਈ। ਜਾਂ ਕਈ ਵਾਰੀ ਆਪਣੇ ਪੁਰਾਣਾ ਨਹੀਂ ਹੁੰਦਾ, ਕਾਲਾ ਗੁੜ ਹੋਇਆ ਪਿਆ ਹੁੰਦਾ, ਜਮਾਂ ਢਲਿਆ ਪਿਆ ਹੁੰਦਾ, ਉਹ ਲਿਓ, ਬਹੁਤ ਬੈਸਟ ਕੰਮ ਕਰਦਾ। ਉਹ ਵੀ ਉਹਦੇ ਨਾਲ ਹੀ ਸੱਟਣਾ ਅਤੇ ਆਪਾਂ ਹਫ਼ਤਾ ਕੁ ਰੱਖਣਾ ਅਤੇ ਜਬਰੋਲਕ ਆਪਣਾ ਤਿਆਰ ਹੋ ਜਾਊਗਾ। ਉਹਨੂੰ ਤੁਸੀਂ ਵਾਰ-ਵਾਰ ਰਿਪੀਟ ਕਰ ਸਕਦੇ ਹੋ। ਗਰੋਥ ਪ੍ਰਮੋਟਰ ਬਹੁਤ ਬੈਸਟ ਹੈ, ਗਰੋਥ ਪ੍ਰਮੋਟਰ ਬਹੁਤ ਜਿੰਨਾ ਆਪਾਂ ਕਹਿੰਦੇ ਉਨਾ ਬੈਸਟ ਹੈ। ਬਾਕੀ ਮੈਂ ਇੱਕ ਗੱਲ ਦੇਖੀ ਹੈ ਚੀਜ਼, ਮੈਂ ਥੋੜ੍ਹੀ ਜਿਹੀ ਔਰਗੈਨਿਕ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਜਮਾਂ ਹੀ ਔਰਗੈਨਿਕ ਕਰਦੇ ਹਾਂ ਇਹਨੂੰ, ਪਰ ਔਰਗੈਨਿਕ ਚੀਜ਼ਾਂ ਵਿੱਚ ਬਹੁਤ ਕੰਮ ਕਰਦੇ ਆ। ਅਤੇ ਹੋਰ ਆਪਾਂ ਕੀ ਕਰ ਸਕਦੇ ਹਾਂ, ਨਿਊਟਰੀਐਂਟ ਹੋਰ ਆਪਾਂ ਕਿਹੜਾ ਤਿਆਰ ਕਰ ਸਕਦੇ ਇਹਦੇ ਵਾਸਤੇ? ਹੋਰ ਬਈ ਤੁਸੀਂ ਦੇ ਦੇਣਾ ਤਾਂ ਆਪਾਂ ਫੰਗੀਸਾਈਡ ਦੇ ਰੂਪ ਦੇ ਵਿੱਚ ਆਪਣੇ ਘਰੇ ਜੇ ਤਿਆਰ ਕਰਨਾ ਤਾਂ ਇਹ ਖੱਟੀ ਲੱਸੀ ਆਪਣੇ 'ਤੇ ਵੀਡੀਓ ਵੀ ਪਈ ਆ। ਖੱਟੀ ਲੱਸੀ ਲੈਣੀ ਆ, ਚਾਰ ਪੰਜ ਦਿਨ ਤੁਸੀਂ ਇਕੱਠੀ ਕਰ ਲਓ, ਦਸ ਕੁ ਲੀਟਰ ਖੱਟੀ ਲੱਸੀ ਲੈ ਲਓ, ਤੌੜੇ ਦੇ ਵਿੱਚ ਪਾ ਲਿਓ। ਅਤੇ ਉਦੋਂ ਬਾਅਦ ਬਈ ਉਹਦੇ 'ਚ ਕੋਈ ਤਾਂਬੇ ਦੀ ਚੀਜ਼ ਆਪਣੇ ਘਰੇ ਕੋਈ ਵੀ ਗੜਬੀ ਹੁੰਦੀ ਹੈ ਹੈ ਨਾ, ਕੋਈ ਵੀ ਚੀਜ਼ ਹੁੰਦੀ, ਕੋਈ ਤਾਰ ਲੈ ਲਓ ਸਿੱਕੜ, ਤਾਂਬੇ ਦੀ ਤਾਰ ਤਾਂ ਆਪਣੇ ਪਈ ਹੁੰਦੀ ਹੈ, ਉਹ ਸਿੱਟਣੀ ਆਪਾਂ ਉਹਦੇ 'ਚ। ਅਤੇ ਉਹਨੂੰ ਵੀ ਆਪਾਂ ਦਸ ਕੁ ਦਿਨ ਰੱਖਣਾ, ਤਾਂਬਾ ਦਸ ਕੁ ਦਿਨਾਂ 'ਚ ਰਿਐਕਟ ਕਰ ਦੂਗਾ ਅਤੇ ਫੰਗੀਸਾਈਡ ਬਣ ਜਾਂਦਾ। ਅਤੇ ਫੰਗੀਸਾਈਡ ਕੀ, ਨਿਊਟਰੀਐਂਟ ਵੀ ਬਹੁਤ ਤਗੜਾ ਬਣਦਾ ਉਹ, ਜਿੰਨਾ ਆਪਾਂ ਕਹਿ ਦਈਏ ਉਨਾ ਸਿਰੇ ਦਾ ਨਿਊਟਰੀਐਂਟ ਬਣਦਾ ਉਹ, ਅਤੇ ਫਸਲ ਨੂੰ ਹਰਾ ਭਰਾ ਵੀ ਕਰ ਦਿੰਦਾ ਅਤੇ ਫੰਗਸ ਦੀ ਬਿਮਾਰੀਆਂ ਨੂੰ ਦੂਰ ਕਰ ਦਿੰਦਾ। ਤੁਸੀਂ ਉਹ ਕਰ ਸਕਦੇ ਹੋ, ਬਹੁਤ ਬੈਸਟ ਹੈ। ਅਤੇ ਬਾਕੀ ਇਨਸੈਕਟ ਤੋਂ ਬਚਾਉਣ ਵਾਸਤੇ ਔਰਗੈਨਿਕ 'ਤੇ ਤੁਹਾਨੂੰ ਦੂਜੇ ਦੋਵੇਂ ਤਰੀਕੇ ਦੱਸ ਦਾਂਗੇ ਆਪਾਂ, ਕਈ ਵਾਰੀ ਆਪਣੇ ਕੋਲ ਉਪਲਬਧ ਨਹੀਂ ਹੁੰਦੀ ਚੀਜ਼ ਟਾਈਮ ਤੋਂ ਟਾਈਮ। ਤਾਂ ਇਨਸੈਕਟ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਇਨਸੈਕਟ ਨੂੰ ਕੰਟਰੋਲ ਕਰਨ ਵਾਸਤੇ ਬਈ ਆਪਾਂ ਜਿਵੇਂ ਹੁਣ ਸੁੰਡੀ ਆ, ਸੁੰਡੇ ਲਈ ਹਲੇ ਆਪਣੇ ਕੋਲੇ ਆਪਾਂ ਯੈਲੋ ਲੈਵਲ ਵਾਲੀ ਦਵਾਈ ਵਰਤ ਸਕਦੇ ਹਾਂ, ਜਿੱਥੇ ਗਰੋਥ ਛੋਟੀ ਹਾਲੇ, ਜਿੱਥੇ ਹਾਲੇ ਚੱਲ ਨਹੀਂ ਚੱਲਣੀ ਨਹੀਂ ਹੈਗਾ ਚੀਜ਼, ਤਾਂ ਉੱਥੇ ਬਈ ਤੁਸੀਂ ਜਿਹੜੀ ਐਮਾਮੈਕਟਿਨ ਬੈਂਜੋਏਟ ਆਉਂਦੀ ਹੈ ਇੱਕ ਪੁਆਇੰਟ ਨੌ, ਜਿਹਨੂੰ ਆਪਾਂ ਲਿਕੁਇਡ ਪ੍ਰੋਕਲੇਮ ਕਹਿ ਦਿੰਦੇ ਹਾਂ, ਤੁਸੀਂ ਉਹ ਵਰਤ ਸਕਦੇ ਹੋ, ਬਹੁਤ ਬੈਸਟ ਰਿਜ਼ਲਟ ਆ ਉਹਦਾ। ਅਤੇ ਨਾਲ ਤੁਸੀਂ ਤੇਲੇ ਚੇਪੇ ਦੇ ਵਾਸਤੇ ਬਈ ਸੁੱਕੀ ਅਕਟਾਰਾ ਪਾ ਦਿਆ ਕਰੋ, ਜਾਂ ਤੁਸੀਂ ਸੁੱਕੀ ਪ੍ਰੋਕਲੇਮ ਲੈ ਲਿਆ ਕਰੋ, ਉਹ ਵੀ ਬਹੁਤ ਬੈਸਟ ਰਿਜ਼ਲਟ ਕਰਦੀ ਹੈ ਇਹਦੇ ਵਾਸਤੇ, ਕਿਉਂਕਿ ਇਸ ਇਸ ਚੀਜ਼ ਦੇ ਉੱਤੇ ਇਨਸੈਕਟ ਦਾ ਬਹੁਤ ਹੁੰਦਾ ਅੱਜ ਕੱਲ੍ਹ, ਇਨਸੈਕਟ ਇਹਨੂੰ ਬਹੁਤ ਜ਼ਿਆਦਾ ਚਿੰਬੜਦਾ, ਕਿਉਂਕਿ ਲਵੇ ਤਵੇ ਬਾਕੀ ਫਸਲਾਂ ਵੱਢੀਆਂ ਗਈਆਂ। ਹੁਣ ਤੁਹਾਨੂੰ ਪਤਾ ਕਣਕ ਵੱਢੀ ਗਈ ਹੈ ਨਾ, ਕੋਈ ਫਸਲ ਨਹੀਂ ਰਹੀ, ਹਰੀ ਭਰੀ ਫਸਲ ਜਦੋਂ ਕੋਈ ਰਹਿੰਦੀ ਨਹੀਂ ਹੈਗੀ, ਤਾਂ ਫਿਰ ਜਿੰਨਾ ਵੀ ਕੀੜਾ ਮਕੌੜਾ ਹੁੰਦੇ ਉਹ ਜਦੋਂ ਹਰੀਆਂ ਫਸਲਾਂ ਹੁੰਦੀਆਂ ਜਿਹੜੀ ਉਹਨਾਂ 'ਤੇ ਆ ਕੇ ਡਿੱਗਦਾ। ਹੁਣ ਇੱਥੇ ਜੇ ਆਪਾਂ ਦੇਖੀਏ, ਹੁਣ ਸਾਡੇ ਕੋਲ ਆਹੀ ਆਪਦੇ ਕੋਲ ਹੀ ਇੱਥੇ ਦਸ ਕਨਾਲ ਸਬਜ਼ੀ ਤੇ ਲੱਗੇ ਆ। ਇਸੇ ਲਗਭਗ ਮੈਨੂੰ ਐਂ ਲੱਗਦਾ ਵੀ ਪੰਦਰਾਂ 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 ਕਿੱਲੇ ਵਾਹੀ ਕਿਧਰੇ ਕੋਈ ਉਹ ਚੀਜ਼ ਨਹੀਂ ਲੱਗੀ ਹੋਈ, ਠੀਕ ਆ, ਆਲੇ ਦੁਆਲੇ ਕਿਧਰੇ ਮੈਨੂੰ ਤਾਂ ਲੱਗਦਾ ਇੱਧਰ ਪਰਾਂ ਸਬਜ਼ੀ ਲੱਗੀ ਹੋਈ ਆ। ਅਤੇ ਹੁਣ ਜਿੰਨਾ ਵੀ ਇਨਸੈਕਟ ਆ ਸਾਰਾ ਇਹਦੇ ਵਿੱਚ ਆਊਗਾ। ਇਨਸੈਕਟੀਸਾਈਡ ਆਪਾਂ ਇਹਦੇ ਟਾਈਮ ਤੋਂ ਟਾਈਮ ਲਾਜ਼ਮੀ ਕਰਨਾ, ਅਤੇ ਫਿਰ ਉਹ ਇਨਸੈਕਟੀਸਾਈਡ ਇਹਦੀ ਗਰੋਥ 'ਤੇ ਬਹੁਤ ਹੱਦ ਤੱਕ ਅਸਰ ਪਾਉਂਦਾ ਬਾਈ। ਜਦੋਂ ਇਹਦੇ 'ਤੇ ਕੋਈ ਬਿਮਾਰੀ ਆ ਗਈ ਤਾਂ ਤੁਹਾਨੂੰ ਦੇਖ ਲਓ ਹੁਣ ਤੇਲਾ ਹੀ ਆ ਗਿਆ, ਤੇਲਾ ਨੂੰ ਰੋਕ ਲੈਂਦਾ, ਚੂਸ ਰਸ ਚੂਸਣ ਲੱਗ ਜਾਂਦਾ, ਗਰੋਥ ਰੋਕ ਦਿੰਦੀ ਹੈ, ਖੜ੍ਹ ਜਾਂਦੀ ਹੈ ਇਹ ਚੀਜ਼। ਅਤੇ ਬਾਕੀ ਗੱਲ ਰਹਿ ਗਈ ਉਹਦੀ, ਬਾਕੀ ਬੀਆਂ ਦੀ ਪਛਾਣ ਵੀ ਸਹੀ ਕਰਿਆ ਕਰੋ, ਚੋਣ ਸਹੀ ਕਰਿਆ ਕਰੋ, ਤਾਂ ਕਰਕੇ ਫਿਰ ਵੀ ਚੀਜ਼ਾਂ ਹੁਣ ਜਿਹੜੇ ਚੰਗੇ ਬੀਜ ਨੇ ਉਹਨਾਂ ਨੂੰ ਲਾਇਆ ਕਰੋ। ਕਈ ਬੀਜ ਹੁੰਦੇ ਆ ਕਿਸੇ ਜਿਵੇਂ ਦੇਸੀ ਬੀਜ ਹੁੰਦੇ ਉਹਨਾਂ ਨੂੰ ਬ- ਬਿਮਾਰੀਆਂ ਵੀ ਥੋੜ੍ਹੀਆਂ ਜ਼ਿਆਦਾ ਪੈਂਦੀਆਂ ਨੇ, ਕਈ ਹੁੰਦੇ ਆ ਲੜਨ ਦੀ ਇਹਨਾਂ 'ਚ ਸ਼ਮਤਾ ਹੁੰਦੀ ਆ, ਇਹਨਾਂ ਨੂੰ ਤੁਸੀਂ ਹਾਈਬ੍ਰਿਡ ਬੀਆਂ ਨੂੰ ਵਰਤਿਆ ਕਰੋ। ਹਾਈਬ੍ਰਿਡ ਦੇ ਝਾੜ ਦੇਣ ਦੀ ਵੀ ਸਮਰੱਥਾ ਵੱਧ ਜਾਂਦੀ, ਗਰੋਥ ਦੀ ਸਮ ਜੇ ਆਪਾਂ ਗਰੋਥ ਸਾਰੇ ਪੱਖੋਂ ਇਹ ਚੰਗੇ ਨੇ ਥੋੜ੍ਹੇ ਜਿਹੇ ਦੇਸੀ ਬੀਆਂ ਨਾਲੋਂ। ਅਤੇ ਆਪਾਂ ਹੋਰ ਇਹਦੇ ਉੱਤੇ ਕੀ ਕੀ ਕਰਨਾ, ਇੱਕ ਹੁਣ ਇਸ ਟਾਈਮ ਆਪਾਂ ਗਰੋਥ ਦੇ ਲਈ, ਹੁਣ ਜਿਵੇਂ ਹੁਣ ਮੇਰੀ ਭਿੰਡੀ ਦੀ ਬਈ ਇਹ ਗਰੋਥ ਸਹੀ ਹੋ ਗਈ ਆ, ਠੀਕ ਆ, ਆਪਣੀ ਭਿੰਡੀ ਦੀ ਗਰੋਥ ਸਹੀ ਹੈਗੀ। ਅਤੇ ਵਾਹਣ ਦੇ ਵਿੱਚ ਥੱਲੇ ਆਪਾਂ ਨਿਊਟਰੀਐਂਟ ਕੀ ਕੀ ਦੇਣਾ ਗਾ। ਨਿਊਟਰੀਐਂਟ ਆਪਾਂ ਬਈ ਹੁਣ ਠੀਕ ਆ, ਜਿਵੇਂ ਹੁਣ ਇਹ ਬਾਈ ਦਿਨਾਂ ਦੀ ਫਸਲ ਹੋਈ ਆਪਣੀ, ਤੀਹ ਦਿਨਾਂ ਤੱਕ ਆਪਾਂ ਲਾਸਟ ਇਹਨੂੰ ਨਾਈਟ੍ਰੋਜਨ ਜੋ ਵੀ ਤੁਸੀਂ ਦੇਣਾ, ਠੀਕ ਆ, ਉਹ ਦੇ ਸਕਦੇ ਹੋਗੇ, ਠੀਕ ਆ। ਨਾਲ ਨਾਲ ਹੁਣ ਜਿਵੇਂ ਤੁਸੀਂ ਇਹਨੂੰ ਡੀ ਏ ਪੀ ਥੱਲੇ ਡੀ ਏ ਪੀ ਪੋਟਾਸ਼ ਅਤੇ ਜਦੋਂ ਪਾਣੀ ਲਾਉਂਦੇ ਤਾਂ ਯੂਰੀਆ ਦੇ ਸਕਦੇ ਹੋ, ਉਹਦੇ ਨਾਲ ਬਈ ਇਹਦੀ ਗਰੋਥ ਪੂਰੀ ਵਧੀਆ ਹੋ ਜਾਊਗੀ। ਅਤੇ ਗਾਹਾਂ ਜਾ ਕੇ ਫਿਰ ਆਪਣਾ ਝਾੜ ਦਾ, ਕਿਉਂਕਿ ਆਪਾਂ ਲੈਣਾ ਲੰਮਾ ਸਮਾਂ ਝਾੜ ਦੇਣ ਵਾਲੀ ਚੀਜ਼ ਹੁੰਦੀ ਆ ਇਹ। ਹੁਣ ਇਹਨੂੰ ਨਿਊਟਰੀਐਂਟ ਪੂਰੇ ਫੁੱਲ ਦੇ ਦਿਆ ਕਰੋ ਵੀ ਗਾਹਾਂ ਜਾ ਕੇ ਇਹਨੂੰ ਲੋੜ ਨਾ ਪਵੇ। ਹੁਣ ਇਹ ਇਹ ਚੀਜ਼ ਦੀ ਗਰੋਥ ਬਈ, ਇਹ ਚੀਜ਼ ਤੇ ਗਰੋਥ ਦੀਆਂ ਅਤੇ ਤੁਹਾਨੂੰ ਇਨਸੈਕਟ ਦੀਆਂ ਬਈ ਇੱਥੋਂ ਤੱਕ ਦੀਆਂ ਦੱਸਤੀਆਂ, ਜਿਹੜੀ ਆਪਾਂ ਹੁਣ ਗਾਹਾਂ ਝਾੜ ਲੈਣ ਵਾਸਤੇ ਕਰਾਂਗੇ, ਕਿਉਂਕਿ ਆਪਣੇ ਕੋਲ ਇੱਕ ਦੂਜੇ ਖੇਤ ਬਈ ਭਿੰਡੀ ਹੁਣ ਜਿਹੜੀ ਇਸ ਟਾਈਮ ਆਪਾਂ ਤੜਾਈ ਵੀ ਕਰੀ ਜਾਂਦੇ ਹਾਂ, ਇਹ ਭਿੰਡੀ ਆਪਣੀ ਮਟਰਾਂ ਵਾਲੇ ਵਾਹਣ 'ਚ ਲਾਈ ਸੀ ਆਪਾਂ, ਅਤੇ ਗਰੋਥ ਇਹਦੀ ਬਹੁਤ ਚੰਗੀ ਆ, ਪਰਮਾਤਮਾ ਦਾ ਸ਼ੁਕਰ ਹੈ। ਅਤੇ ਵੈਸੇ ਵੀ ਆਪਣੇ 'ਤੇ ਥੋੜ੍ਹਾ ਜਿਹਾ ਵੀ ਮੈਂ ਇਹ ਗੱਲ ਮੰਨਦਾ ਵੀ ਪਰਮਾਤਮਾ ਥੋੜ੍ਹਾ ਜਿਹਾ ਵੈਸੇ ਵੀ ਆਪਣੇ 'ਤੇ ਆਪਣੇ 'ਤੇ ਸਿਰ ਵੀ ਯਾਰ ਆਪਾਂ ਆਪਣੇ 'ਤੇ ਸਿਰ 'ਤੇ ਹੱਥ ਹੀ ਰੱਖਿਆ ਉਹਨੇ, ਵੀ ਜਿਹੜੇ ਵੀ ਆਪਾਂ ਕੰਮ ਨੂੰ ਪਰਮਾਤਮਾ ਹੱਥ ਪਾ ਲੈਂਦੇ ਹੈਗੇ। ਬਾਕੀ ਆਪਾਂ ਕਦੇ ਕਿਸੇ ਚੀਜ਼ ਦਾ ਜ਼ਿੰਦਗੀ ਦੇ ਕਿਸੇ ਵੀ ਬੰਦੇ ਦਾ ਕੋਈ ਕੰਮ ਕੰਮ ਕਦੇ ਵਿਗਾੜਿਆ ਨਹੀਂ, ਜਿੰਨਾ ਕੁ ਹੋ ਸਕਦਾ ਆਪਾਂ ਨੌਲੇਜ ਆਪਾਂ ਕਿਸੇ ਦਾ ਬਣਾਈ ਹੈਗਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਪਾਂ ਦਿੰਦੇ ਵੀ ਲਾਜ਼ਮੀ ਆ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ, ਠੀਕ ਆ। ਵੈਸੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਕਈ ਵਾਰੀ ਚੀਜ਼ਾਂ ਇਹ ਹੁੰਦੀਆਂ ਵੀ ਆਪਾਂ ਬਿਨ ਗੱਲ ਤੋਂ ਲਿਆ ਕੇ ਹੀ ਇਹਦੇ 'ਤੇ ਵਾਰ-ਵਾਰ ਚੀਜ਼ਾਂ ਛਿੜਕੀ ਜਾਂਦੇ ਰਹਿੰਦੇ ਹਾਂ, ਉਹ ਚੀਜ਼ਾਂ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ ਬਈ। ਇਹਦੇ ਉੱਤੇ ਪਹਿਲੀਆਂ ਦੇ ਵਿੱਚ ਫੰਗੀਸਾਈਡ ਵੀ ਸਸਤੇ ਜਿੰਨੇ ਹੋ ਸਕਦੇ ਆ ਆਪਾਂ ਵੱਤ ਦੇ ਫੰਗੀਸਾਈਡ ਕਰ ਦਿਆ ਕਰੋ ਤੁਸੀਂ। ਜਿਵੇਂ ਹੁਣ ਸ਼ੁਰੂਆਤੀ ਤੌਰ 'ਤੇ ਆਪਾਂ ਐਮ ਪੰਤਾਲੀ ਕਰ ਸਕਦੇ ਹਾਂ, ਉਹ ਵੀ ਜ਼ਿੰਕ ਬੇਸ ਆ ਗਿਆ, ਤੇ ਪ੍ਰੋਪੀਨੇਬ ਕਰ ਸਕਦੇ ਆ, ਉਹ ਵੀ ਜ਼ਿੰਕ ਬੇਸ ਫੰਗੀਸਾਈਡ ਆ। ਪਹਿਲੀਆਂ ਦੇ ਵਿੱਚ ਤੁਸੀਂ ਇਹ ਫੰਗੀਸਾਈਡ ਕਰ ਦਿਆ ਕਰੋ, ਇਹ ਫੰਗੀਸਾਈਡ ਕਾਮਯਾਬ ਫੰਗੀਸਾਈਡ ਨੇ ਪੂਰੇ। ਤੇ ਇਹਨਾਂ ਨੂੰ ਬਸ ਇੱਕ ਵਾਰੀ ਉਹ ਕਰਤਾ, ਇੱਕ ਵਾਰੀ ਉਹ ਕਰਤਾ, ਵਾਰ-ਵਾਰ ਰਿਪੀਟ ਇਹਨਾਂ ਨੂੰ ਕਰੀ ਚੱਲਿਆ ਕਰੋ ਤੇ ਇਹ ਗਰੋਥ ਕਰਾਉਣ ਦੇ ਵਿੱਚ ਮਦਦ ਬਹੁਤ ਕਰਦੇ ਆ। ਫੰਗੀਸਾਈਡ ਹੁੰਦੇ ਜਿਹੜੇ, ਉਹ ਇੱਕ ਤਰ੍ਹਾਂ ਦੇ ਨਿਊਟ੍ਰੀਐਂਟ ਹੀ ਹੁੰਦੇ ਨੇ, ਉਹ ਵੀ ਜਿਵੇਂ ਆਪਾਂ ਕਹਿੰਦੇ ਮਾਈਕਰੋ ਨਿਊਟ੍ਰੀਐਂਟ ਦਾ ਹੀ ਕੰਮ ਕਰਦੇ ਨੇ, ਉਹ ਵੀ ਫਸਲ ਨੂੰ ਚੱਕ ਦਿੰਦੇ ਨੇ। ਬਾਕੀ ਆ ਜ਼ਿੰਕ ਤੇ ਉੱਨੀ ਉੱਨੀ, ਜਦੋਂ ਤੁਹਾਡੀ ਕਈ ਵਾਰੀ ਪੀਲੀ ਪੈ ਜਾਂਦੀ ਹੈ ਕਿਤੇ ਹੁੰਦਾ, ਵਾਹਣ ਦੇ ਵਿੱਚ ਘਾਟ ਕਮੀਆਂ ਹੁੰਦੀਆਂ ਕਿਸੇ ਵਿੱਚ, ਵਾਹਣ ਦੇ ਵਿੱਚ ਜਾਨ ਨਹੀਂ ਲਾਉਂਦਾ ਹੁੰਦਾ, ਤਾਂ ਤੁਸੀਂ ਉੱਥੇ ਉੱਨੀ ਉੱਨੀ ਤੇ ਚਲੋ ਤੁਹਾਡੀ ਜ਼ਿੰਕ ਦੀ ਦਵਾਈ ਲਾਜ਼ਮੀ ਕਰੋ। ਵੈਸੇ ਇੱਕ ਦਵਾਈ ਇਹਦੀ ਕਰ ਦਿਆ ਕਰੋ ਯਾਰ, ਕੋਈ ਗੱਲ ਚੰਗੀ ਹੋਈ ਆ ਇਹ, ਜੇ ਆਪਾਂ ਇੱਕ ਦਵਾਈ ਇਹਦੀ ਕਰ ਦਾਂਗੇ। ਇਹ ਤੁਸੀਂ ਇੱਕ ਦਵਾਈ ਭਿੰਡੀ ਦੇ ਉੱਤੇ ਇਹਦੀ ਕਰ ਸਕਦੇ ਹੋਗੇ। ਤੇ ਇਹ ਇਹ ਵੀਡੀਓ ਦੇ ਵਿੱਚ ਤਾਂ ਬਈ ਆਪਾਂ ਇਹਦੀ ਗਰੋਥ ਦੀ, ਠੀਕ ਆ, ਤੇ ਇਨਸੈਕਟ ਦੀ ਗੱਲ ਕਰਾਂਗੇ। ਗਾਹਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਗਾਹਾਂ ਵੀ ਝਾੜ ਲੈਣ ਵਾਸਤੇ ਕੀ ਕਰ ਸਕਦੇ ਹਾਂ, ਉਹਦੀ ਉਸ ਨੂੰ ਇੱਕ ਅਲੱਗ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ। ਸਾਰੇ ਵੀਡੀਓ ਵੀਡੀਓ ਮੰਗ ਰਹੇ ਸੀ ਵੀ ਸਾਡੇ ਇਨਸੈਕਟੀਸਾਈਡ ਦੇ ਨੂੰ ਕਿਵੇਂ ਕੰਟਰੋਲ ਕਰੀਏ, ਠੀਕ ਆ। ਇਨਸੈਕਟ ਇਨਸੈਕਟ ਹੁਣ ਹਾਲੇ ਘੱਟ ਬਈ ਤੇ ਉਹ ਕਰੂਗਾ, ਜਦੋਂ ਥੋੜ੍ਹਾ ਜਿਹਾ ਇਹਨੂੰ ਫਲ ਤੇ ਆ ਗਈ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਕਰਦਾ, ਗਾਹਾਂ ਜਾ ਕੇ ਇਹਨੂੰ ਚਿੱਟੇ ਤਿੱਲੇ ਦੀ ਸਮੱਸਿਆ ਆਊ, ਉਹਦੀ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ ਗੱਲਬਾਤ। ਬਾਕੀ ਤੁਸੀਂ ਗਰੋਥ ਕਰਾਉਣ ਵਾਸਤੇ ਬਈ ਇਹ ਚੀਜ਼ਾਂ ਨੂੰ ਵਰਤ ਸਕਦੇ ਹੋ, ਬਹੁਤ ਬੈਸਟ ਰਿਜ਼ਲਟ ਮਿਲਣਗੇ, ਜਿੰਨੇ ਤੁਸੀਂ ਕਹਿੰਦੇ ਉਨੇ ਚੰਗੇ ਰਿਜ਼ਲਟ ਮਿਲਣਗੇ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ। ਵੀਡੀਓ ਆਪਾਂ ਤੁਹਾਡੇ ਕੰਮ ਦੀ ਬਣਾਉਣੇ ਆ, ਜਿੰਨਾ ਕੁ ਆਪਾਂ ਨੂੰ ਬਈ ਜਾਣਕਾਰੀ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਆ, ਠੀਕ ਆ। ਚਲੋ ਆਪਣਾ ਪਰਮਾਤਮਾ ਨੇ ਹੱਥ ਫੜਿਆ, ਮੈਨੂੰ ਇਹ ਵੀ ਆ ਵੀ ਜੇ ਆਪਾਂ ਘਰੋਂ ਬੱਤ ਸੀਗੇ, ਆਪਾਂ ਨੂੰ ਪਰਮਾਤਮਾ ਨੇ ਇਹ ਚੀਜ਼ ਨਾਲ ਚੰਗਾ ਕਰਤਾ, ਚਾਰ ਪੈਸੇ ਚੰਗੇ ਕਮਾਉਣ ਲੱਗ ਗਿਆ, ਵੀ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ, ਵੀ ਜਿਹੜਾ ਆਪਣਾ ਕੋਈ ਕੋਈ ਘੱਟ ਕਈ ਵਾਰ ਹੁੰਦਾ, ਜਿਵੇਂ ਹੁਣ ਆਪਣੇ ਕੋਲ ਜ਼ਮੀਨ ਘੱਟ ਆ, ਵੀ ਕੋਈ ਜ਼ਮੀਨ ਘੱਟ ਵਾਲਾ ਹੁੰਦਾ ਨਾ, ਤਾਂ ਫਿਰ ਇਹਦੇ ਨਾਲ ਵੀ ਆਪਦਾ ਘਰ ਚੰਗਾ ਚਲਾ ਸਕੇ। ਤੇ ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ, ਜਿਹੜੇ ਕਮੈਂਟ ਕਰਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਠੀਕ। ਤੇ ਵੀਡੀਓ ਨੂੰ ਹੁਣ ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ ਬਾਈ।